ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ।
ਬਹੁਤ ਅੱਛਾ। ਉੱਥੇ ਦੇਖ ਕੇ ਬੋਲੋ, ਕਿੰਨਾ ਅੱਛਾ ਲੱਗ ਰਿਹਾ?
ਬਹੁਤ ਅੱਛਾ।
ਬਹੁਤ ਅੱਛਾ। ਕਰ ਦੋ ਫਿਰ ਇਦਾਂ।
ਐਂ ਕਰਦੇ।
Position. So a lot of congratulations to that girl and the parents.
Please recognize this effort by clapping. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Beats ਔਰ ਮੈਂ ਹਾਂ ਜਸਮੀਤ। ਅਸੀਂ ਅੱਜ ਮੋਗਾ ਦੇ KPS school ਦੇ ਵਿੱਚ ਖੜੇ ਹਾਂ, ਜਿੱਥੇ ਕਿ ਛੋਟੇ ਬੱਚਿਆਂ ਦਾ ਜਿਹੜਾ ਰਿਜ਼ਲਟ ਆ ਉਹ ਆਇਆ ਔਰ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਰਿਜ਼ਲਟ ਜਿਹੜਾ ਹੈ ਉਹ ਨਰਸਰੀ ਤੋਂ ਲੈ ਕੇ ਸੈਕੰਡ ਕਲਾਸ ਦੇ ਬੱਚਿਆਂ ਦਾ ਰਿਜ਼ਲਟ ਆਇਆ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਾਪੇ ਜਿਹੜੇ ਨੇ ਉਹ ਬੱਚਿਆਂ ਦੇ ਇੱਥੇ ਰਿਜ਼ਲਟ ਦੇਖ ਰਹੇ ਨੇ, ਖੜੇ ਨੇ, ਕਿਉਂਕਿ ਸਾਰੇ ਉਤਸ਼ਾਹਿਤ ਨੇ। ਔਰ ਜਿਨ੍ਹਾਂ ਬੱਚਿਆਂ ਨੇ ਟੌਪ ਕੀਤਾ ਹੈ ਇੱਥੇ, ਅਸੀਂ ਉਹਨਾਂ ਨਾਲ ਵੀ ਤੁਹਾਨੂੰ ਮਿਲਵਾਵਾਂਗੇ, ਉਹਨਾਂ ਬੱਚਿਆਂ ਨੂੰ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਇੱਕ ਝਾਕੀ ਮਾਰੋ ਕਿ ਕਿਸ ਤਰੀਕੇ ਦੇ ਨਾਲ ਰਿਜ਼ਲਟ ਜਿਹੜਾ ਹੈ, ਲਿਸਟਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਬੋਰਡ ਤੇ ਔਰ ਮਾਪੇ ਜਿਹੜੇ ਨੇ ਉਹ ਕਾਫੀ ਉਤਸ਼ਾਹਿਤ। ਔਰ ਦੇਖੋ ਤੁਸੀਂ, ਬੱਚਾ ਫਸਟ ਆਇਆ ਔਰ ਕਿੰਨੀ ਖੁਸ਼ੀ ਉਸਦੀ ਭੈਣ ਨੂੰ ਹੋ ਰਹੀ ਹੈ ਨਾ ਕਿ ਬੱਚਾ ਜਿਹੜਾ ਹੈ ਉਹ ਫਸਟ ਆਇਆ ਔਰ ਰਿਜ਼ਲਟ ਇੱਥੋਂ ਦੇਖ ਕੇ ਸਾਰੇ ਹੀ ਮਾਪੇ ਜਿਹੜੇ ਨੇ ਉਹ ਖੁਸ਼ ਨੇ ਔਰ ਜਿਨ੍ਹਾਂ ਬੱਚਿਆਂ ਨੇ ਟੌਪ ਕੀਤਾ ਹੈ, ਅਸੀਂ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਵਾਵਾਂਗੇ। ਤੁਸੀਂ ਦੇਖ ਸਕਦੇ ਹੋ ਉੱਥੋਂ ਬੱਚੇ ਜਿਹੜੇ ਨੇ ਉਹ ਰਿਜ਼ਲਟ ਦੇਖਦੇ ਨੇ। ਰਿਜ਼ਲਟ ਤੋਂ ਬਾਅਦ ਇਸ ਬੋਰਡ ਦੇ ਅੱਗੇ, KPS school ਦਾ ਜਿਹੜਾ ਬੋਰਡ ਲੱਗਿਆ, ਇਸ ਬੋਰਡ ਦੇ ਅੱਗੇ ਆਪਣੀ ਸੈਲਫੀ ਜਿਹੜੀ ਨੇ ਉਹ ਸੈਲਫੀ ਬੱਚੇ ਲੈਂਦੇ ਆ, ਕਿਉਂਕਿ ਜੇ ਕਈ ਬੱਚੇ ਜਿਹੜੇ ਆ ਉਹਨਾਂ ਨੇ ਟੌਪ ਕੀਤਾ ਹੈ ਔਰ ਕਈ ਬੱਚੇ ਜਿਹੜੇ ਨੇ ਉਹ ਫਸਟ, ਸੈਕਿੰਡ ਜਾਂ ਪਾਸ ਵੀ ਕਈ ਬੱਚੇ ਹੋਏ ਨੇ ਔਰ ਤੁਹਾਨੂੰ ਮਿਲਵਾਵਾਂਗੇ ਜਿਹੜੇ ਬੱਚਿਆਂ ਨੇ ਟੌਪ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਕੋਰਸ ਹੈ, ਇਹ ਫਾਊਂਡੇਸ਼ਨ ਕੋਰਸ ਦੇ ਤਹਿਤ ਜਿਹੜਾ ਹੈ ਕਿ ਰਿਜ਼ਲਟ ਆਇਆ। ਬੱਚਿਆਂ ਦੇ ਮਾਪਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। Hello ma'am.
Hi.
Ma'am, बच्चों का जो रिजल्ट है ये आया है कि आपके बच्चे ने कितने मार्क्स लिए हैं, कैसे आपको लग रहा है?
हाँ जी। 100% marks I am so happy.
क्या So happy है ना?
<laughs> So happy.
और आगे कंटिन्यू मतलब बच्चे की जो स्टडी है वो आप बेहतर बनाने के लिए यहीं से स्टार्ट करना चाहते हैं।
हाँ जी, यहीं से। हाँ जी। हाँ जी, यहीं से स्टार्ट करना चाहते हैं।
तो आपको क्या लगता है कि ये जो इन्होंने मतलब बच्चों के जो रिजल्ट आए हैं और आगे से आगे बच्चों के भविष्य जो है इस स्कूल में कैसा आपको दिख रहा है?
यस। हाँ जी। ऑब्वियसली 100% मार्क्स आए तो बेटर ही होगा, बहुत अच्छा होगा।
ਤੁਸੀਂ ਬੋਲੋ ਕੁਝ।
Baby, how you feel? Happy? No.
Happy.
Happy. ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਾ ਜਿਹੜਾ ਹੈ ਉਹਦੇ 100% ਜਿਹੜੇ ਆ ਮਾਰਕਸ ਆਏ ਆ ਔਰ ਮਾਪੇ ਜਿਹੜੇ ਆ ਉਹ ਖੁਸ਼ ਆ। ਔਰ ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਰਿਜ਼ਲਟ ਹਜੇ ਵੀ ਸਾਰਾ ਦਿਨ ਜਿਹੜਾ ਰਿਜ਼ਲਟ ਹੈ ਉਹ ਚੱਲੇਗਾ। ਔਰ ਤੁਹਾਨੂੰ ਇਹ ਵੀ ਦਿਖਾ ਦਿੰਦੇ ਨਾਲ ਦੀ ਨਾਲ, ਤੁਸੀਂ ਦੇਖੋ ਕਿ ਜਦੋਂ ਬੱਚੇ ਪਾਸ ਹੁੰਦੇ ਆ, ਫਸਟ, ਸੈਕੰਡ ਜਾਂ ਥਰਡ ਜਾਂ ਟੌਪ ਕਰਦੇ ਆ, ਤੇ ਇੱਥੇ ਆ ਕੇ ਉਹਨਾਂ ਦੀ ਸੈਲਫੀ ਜਿਹੜੀ ਆ ਉਹ ਬੱਚੇ ਸੈਲਫੀ ਲੈਂਦੇ ਨੇ। ਔਰ ਨਾਲ ਦੀ ਨਾਲ ਹੀ ਆਪਾਂ ਗੱਲ ਕਰ ਲੈਂਦੇ ਆ ਕਿ ਹੈਲੋ ਮੈਮ, ਤੁਹਾਡੇ ਬੱਚੇ ਦਾ ਰਿਜ਼ਲਟ ਆਇਆ ਅੱਜ, ਦੱਸੋ ਸਾਨੂੰ ਕਿੱਦਾਂ ਦਾ ਰਿਜ਼ਲਟ ਆਇਆ, ਕਿੱਦਾਂ ਤੁਸੀਂ ਫੀਲ ਕਰ ਰਹੇ ਹੋ?
ਹਾਂਜੀ, ਨਮਸਤੇ। ਹਾਂਜੀ ਜੀ, ਬਹੁਤ ਵਧੀਆ, ਫਸਟ ਆਏ ਆ ਬੱਚਾ ਬੇਬੀ। ਪਹਿਲਾ ਸਾਲ ਹੀ ਸੀ ਇਹਨਾਂ ਦਾ ਇਸ ਸਕੂਲ 'ਚ ਜੀ।
ਓਕੇ ਓਕੇ, ਸਤਿ ਸੀਗਾ, ਮਤਲਬ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਇਸ ਸਕੂਲ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਜੀ।
ਬਾਕੀ ਜਿਹੜੇ ਬੱਚੇ ਆ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਜਿਵੇਂ ਸਟੱਡੀ ਦੇ ਭਵਿੱਖ ਨੂੰ ਲੈ ਕੇ ਕਈ ਬੱਚਿਆਂ ਦਾ ਇਹ ਹੁੰਦਾ ਵੀ ਅਸੀਂ ਕਿਹੜੇ ਸਕੂਲ 'ਚ ਆਪਣਾ ਬੱਚਾ ਜਿਹੜਾ ਉਹਨੂੰ ਲੈ ਕੇ ਜਾਈਏ। ਤਾਂ ਤੁਹਾਨੂੰ ਇਦਾਂ ਦੀ ਤੁਸੀਂ ਕਹਿੰਦੇ ਹੋ ਕਿ ਇੱਕ ਸਾਲ ਹੋ ਗਿਆ, ਕਿੱਦਾਂ ਲੱਗ ਰਿਹਾ ਵੀ?
ਹਾਂਜੀ।
ਹਾਂ, ਬੱਚੇ ਦਾ
ਹਾਂਜੀ, ਬਹੁਤ ਵਧੀਆ ਲੱਗਿਆ ਕਿਉਂਕਿ ਪਹਿਲਾਂ ਮੇਰੇ ਬੇਟੀ ਹੋਰ ਸਕੂਲ 'ਚ ਸੀਗੇ, ਐਤਕੀ ਵਾਰੀ ਇਹ ਸਕੂਲ 'ਚ ਲਾਏ ਅਸੀਂ ਦੋਨੇ।
ਠੀਕ ਹੈ,
ਹਾਂਜੀ, ਬੇਟਾ ਫਸਟ ਟਾਈਮ ਹੀ ਲਾਇਆ ਜੀ। ਬਹੁਤ ਵਧੀਆ ਲੱਗਿਆ ਸਕੂਲ 'ਚ ਜੀ, ਬਹੁਤ ਖੁਸ਼ੀ ਹੋ ਰਹੀ ਹੈ ਅੱਜ ਜੀ।
ਮਤਲਬ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ ਔਰ ਇੱਥੇ ਸੈਲਫੀ ਵੀ ਲਿੱਤੀ ਹੈ ਨਾ?
ਹਾਂਜੀ, ਬਹੁਤ ਜ਼ਿਆਦਾ। ਹਾਂਜੀ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ।
ਬਹੁਤ ਅੱਛਾ। ਉੱਥੇ ਦੇਖ ਕੇ ਬੋਲੋ, ਕਿੰਨਾ ਅੱਛਾ ਲੱਗ ਰਿਹਾ?
ਬਹੁਤ ਅੱਛਾ।
ਬਹੁਤ ਅੱਛਾ।
ਮੇਰਾ ਤਾਂ ਰਿਜ਼ਲਟ ਹੀ ਨਹੀਂ ਅੱਜ।
ਰਿਜ਼ਲਟ ਤੁਹਾਡੇ ਬ੍ਰਦਰ ਦਾ ਰਿਜ਼ਲਟ ਆਇਆ ਨਾ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਅੱਛਾ ਲੱਗ ਰਿਹਾ ਤੁਹਾਨੂੰ?
ਯੈਸ।
ਸਟੱਡੀ ਬਹੁਤ ਗੁੱਡ ਆ, ਮਤਲਬ ਬਹੁਤ ਅੱਛਾ ਹੈ ਤੁਹਾਨੂੰ?
ਯੈਸ। ਯੈਸ।
ਕਿਹੜੀ ਪੋਜੀਸ਼ਨ ਤੇ ਹੈ?
ਫਸਟ।
ਫਸਟ ਪੋਜੀਸ਼ਨ ਤੇ ਹੈ। ਤੁਸੀਂ ਗੱਲਬਾਤ ਤੁਹਾਡੀ ਕਰਵਾਈ ਆ ਔਰ ਬੱਚਿਆਂ ਨਾਲ ਵੀ ਕਰਵਾਈ ਆ ਕਿ ਬੱਚੇ ਇੰਨੇ ਕੁ ਜ਼ਿਆਦਾ ਖੁਸ਼ ਆ, ਉਹ ਦੱਸ ਰਹੇ ਆ ਔਰ ਸੈਲਫੀਆਂ ਵੀ ਲੈ ਰਹੇ ਆ। ਕਾਫੀ ਬੱਚੇ ਜਦੋਂ ਫਸਟ ਜਾਂ ਸੈਕੰਡ ਪੋਜੀਸ਼ਨ ਤੇ ਨਿਕਲਦੇ ਆ ਜਾਂ ਟੌਪ ਕਰਦੇ ਆ, ਉਹ ਬੱਚੇ ਸਪੈਸ਼ਲ ਬੋਰਡ ਇੱਥੇ KPS school ਦਾ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਉਹ ਸੈਲਫੀਆਂ ਲੈਂਦੇ ਨੇ। ਔਰ ਹੌਲੀ ਹੌਲੀ ਕਰਕੇ ਜੇਕਰ ਆਪਾਂ ਗੱਲ ਕਰੀਏ ਭੀੜ ਦੀ ਤਾਂ ਭੀੜ ਵੱਧਦੀ ਜਾ ਰਹੀ ਹੈ, ਕਿਉਂਕਿ ਬੱਚਿਆਂ ਦਾ ਜਿਹੜਾ ਰਿਜ਼ਲਟ ਆ ਉਹ ਮਾਪੇ ਖੁਸ਼ ਹੋ ਰਹੇ ਆ ਕਿ ਬੱਚਿਆਂ ਨੇ ਇੱਕ ਸਾਲ ਦੀ ਜਿਹੜੀ ਮਿਹਨਤ ਹੁੰਦੀ ਆ ਉਹ ਕੀਤੀ ਹੁੰਦੀ ਆ ਔਰ ਸਾਲ ਦਾ ਜਿਹੜਾ ਰਿਜ਼ਲਟ ਆ ਉਹ ਅੱਜ ਬੱਚਿਆਂ ਨੂੰ ਦੇਖਣ ਨੂੰ ਮਿਲੇਗਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰਿਜ਼ਲਟ ਆ ਉਹ ਸੈਕੰਡ ਕਲਾਸ ਤੱਕ ਦਾ ਹਜੇ ਰਿਜ਼ਲਟ ਨਿਕਲਿਆ ਔਰ ਬਾਕੀ ਹੋਰ ਵੀ ਮਾਪੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਤੁਹਾਨੂੰ ਮਿਲਵਾਉਂਦੇ ਆ ਕਿ ਕਿਸ ਤਰੀਕੇ ਦਾ ਜਿਹੜਾ ਉਹਨਾਂ ਦਾ ਅਨੁਭਵ ਆ ਇਸ ਸਕੂਲ ਦੇ ਵਿੱਚ, ਉਹਨਾਂ ਨੂੰ ਬਹੁਤ ਅੱਛਾ ਲੱਗ ਰਿਹਾ। ਹੈਲੋ ਮੈਮ, ਕੁਝ ਮੈਮ ਰਿਜ਼ਲਟ ਬਾਰੇ ਕੁਝ ਤੁਸੀਂ, ਤੁਹਾਡੇ ਬੱਚੇ ਦਾ ਰਿਜ਼ਲਟ ਆਇਆ ਵੀ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਮੇਰੀ ਬੇਟੀ ਫਸਟ ਆਈ ਹੈ।
ਫਸਟ ਆਈ ਹੈ।
ਹਾਂਜੀ।
ਤੇ ਮਤਲਬ ਕਿ ਸਟੱਡੀ ਜਿਹੜੀ ਆ ਉਹ ਤੁਸੀਂ ਬੱਚਿਆਂ ਨੂੰ ਇੱਥੇ ਕਰਾ ਰਹੇ, ਕਿਹੋ ਜਿਹਾ ਅਨੁਭਵ ਆ ਬੱਚਿਆਂ ਦਾ ਸਟੱਡੀ ਦਾ, ਵੀ ਬਰਡਨ ਨਹੀਂ ਹੈ ਜਾਂ ਕੁਝ ਵੀ ਇਦਾਂ ਦਾ?
ਨਹੀਂ, ਬਹੁਤ ਵਧੀਆ ਸਟੱਡੀ ਹੁੰਦੀ ਹੈ ਸਕੂਲ ਤੇ ਮੈਂ ਬਹੁਤ ਖੁਸ਼ ਹਾਂ।
ਵੀ ਮਤਲਬ ਟਫ ਹੁੰਦੀ ਆ ਜਾਂ ਕਿੱਦਾਂ?
ਹਾਂਜੀ, ਟਫ ਵੀ ਹੁੰਦੀ ਆ ਪਰ ਟੀਚਰਸ ਬਹੁਤ ਵਧੀਆ ਨੇ ਸਕੂਲ ਦੇ।
ਟੀਚਰਸ ਗੁੱਡ ਨੇ ਇੱਥੋਂ ਦੇ, ਸਟੱਡੀ ਅੱਛੀ ਆ ਇਸ ਕਰਕੇ ਤੁਸੀਂ ਮਤਲਬ ਖੁਸ਼ ਹੋ ਪੂਰੇ ਇਸ ਰਿਜ਼ਲਟ ਦੇ ਨਾਲ?
ਹਾਂਜੀ। ਹਾਂਜੀ, ਬਹੁਤ ਵਧੀਆ ਹੈ। ਹਾਂਜੀ, ਮੈਂ ਬਹੁਤ ਖੁਸ਼ ਹਾਂ, ਮੇਰੀ ਬੇਟੀ ਫਸਟ ਆਈ ਹੈ।
ਹੋਰ ਵੀ ਮਾਪਿਆਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਅੱਗੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਕਿ ਜਿਹੜੇ ਬੱਚਿਆਂ ਨੇ ਟੌਪ ਕੀਤਾ ਹੈ, ਕੁਝ ਬੱਚੇ ਆ ਜਿਨ੍ਹਾਂ ਨੇ ਟੌਪ ਕੀਤਾ ਹੈ, ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ। ਔਰ ਤੁਸੀਂ ਦੇਖੋ ਜਿਹੜੇ ਬੱਚੇ ਫਸਟ ਸੈਕਿੰਡ ਤੇ ਆਉਂਦੇ ਆ, ਮਾਪੇ ਵੀ ਸੈਲਫੀ ਲੈ ਰਹੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਭੀੜ ਜਿਹੜੀ ਆ ਉਹ ਵੱਧ ਰਹੀ ਆ, ਕਿਉਂਕਿ ਇਹ ਨਰਸਰੀ ਤੋਂ ਲੈ ਕੇ ਸੈਕਿੰਡ ਤੱਕ ਦੀ ਕਲਾਸ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਰਿਜ਼ਲਟ ਅੱਜ ਦਿਖਾਇਆ ਗਿਆ। ਔਰ ਅੰਦਰ ਵੀ ਚੱਲਦੇ ਆ, ਜਿਨ੍ਹਾਂ ਬੱਚਿਆਂ ਨੇ ਟੌਪ ਕੀਤਾ ਉਹਨਾਂ ਨਾਲ ਵੀ ਤੁਹਾਨੂੰ ਮਿਲਵਾਉਂਦੇ ਆ ਔਰ ਹੋਰ ਵੀ ਗੱਲਬਾਤ ਜਿਹੜੀ ਆ ਉਹ ਆਪਾਂ ਅਸੀਂ ਗੱਲਬਾਤ ਵੀ ਕੀਤੀ ਆ, ਮਾਪਿਆਂ ਨਾਲ ਵੀ ਤੁਹਾਨੂੰ ਮਿਲਵਾਇਆ, ਬੱਚਿਆਂ ਨਾਲ ਵੀ ਮਿਲਾਇਆ। ਦੇਖੋ ਤੁਸੀਂ, ਬੱਚਾ ਜਿਹੜਾ ਹੈ ਕਿ ਉਹ ਫਸਟ ਆਇਆ ਔਰ ਸਕੂਲ ਦੇ ਵੱਲੋਂ ਉਹਨੂੰ ਇੱਕ ਟੈਗ ਮਿਲਿਆ ਕਿ ਉਹ ਫਸਟ ਪੋਜੀਸ਼ਨ ਦੇ ਵਿੱਚ ਆਇਆ। ਅੱਗੇ ਵੀ ਉਹ ਇਦਾਂ ਦੇ ਹੀ ਹੋਰ ਕੰਮ ਜਿਹੜਾ ਹੈ ਕਿ ਵਧੀਆ ਉਹ ਕਰਦਾ ਰਹੇ ਤੇ ਉਸ ਨੂੰ ਇਦਾਂ ਦੀ ਪੋਜੀਸ਼ਨ ਜਿਹੜੀ ਆ ਉਹ ਮਿਲਦੀ ਰਹੇ। ਮਾਪੇ ਵੀ ਸਾਡੇ ਨਾਲ ਖੜੇ ਨੇ, ਉਹਨਾਂ ਤੋਂ ਵੀ ਪੁੱਛ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਉਹ ਇਸ ਚੀਜ਼ ਨੂੰ ਦੇ। ਮੈਮ, ਤੁਹਾਡਾ ਬੱਚਾ ਫਸਟ ਆਇਆ, ਅੱਜ ਟੈਗ ਲੱਗਿਆ, ਕਿਹੋ ਜਿਹੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਹੈਪੀ, ਵੈਰੀ ਹੈਪੀ ਮੈਮ।
ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੱਚੇ ਤੇ ਬਰਡਨ ਹੁੰਦਾ ਪੜ੍ਹਾਈ ਦਾ ਜਾਂ ਕੁਝ ਵੀ ਇਦਾਂ, ਤੁਹਾਨੂੰ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ ਇੱਥੇ ਜਾਂ ਕਿਵੇਂ?
ਮੈਮ, ਬਹੁਤ ਵਧੀਆ ਸੀ ਸਕੂਲ।
ਸਟੱਡੀ ਬਹੁਤ ਵਧੀਆ ਬੱਚੇ ਦੀ।
ਹਾਂਜੀ, ਬਹੁਤ।
ਤੁਸੀਂ ਦੱਸੋ ਸਰ, ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਆਪਾਂ ਟੀਚਰ ਨਾਲ ਵੀ ਗੱਲ ਕਰ ਲੈਂਦੇ ਆ ਕਿ ਬੱਚਿਆਂ ਦਾ। Hello ma'am.
हाँ जी, हेलो।
ਮੈਮ, ਬੱਚਿਆਂ ਨੇ ਤੁਸੀਂ ਟੈਗ ਲਗਾਇਆ ਹੈ, ਬੱਚੇ ਨੇ ਹੁਣ ਫਸਟ, ਸੈਕੰਡ ਔਰ ਥਰਡ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਅੱਜ ਬੱਚਿਆਂ ਦਾ ਰਿਜ਼ਲਟ ਕਿੱਦਾਂ ਦਾ ਆਇਆ?
बहुत बढ़िया रहा है, हमारा 100% रिजल्ट है और मोस्टली बच्चे फर्स्ट, सेकंड, थर्ड सबने पोजीशन ली है कोई ना कोई क्लास में और बच्चे भी बहुत खुश हैं, पेरेंट्स भी बहुत खुश हैं।
ਫਸਟ
नई क्लास में जाने का इनमें है, हाँ, जोश है और बहुत अच्छा रिजल्ट रहा हमारे स्कूल का।
ਜੋਸ਼।
ਮੈਮ, ਸਟੱਡੀ ਆ ਜਿਹੜੀ ਟਫ ਹੁੰਦੀ ਜਾ ਰਹੀ ਆ ਦਿਨੋਂ ਦਿਨ ਬੱਚਿਆਂ ਦੀ ਵੀ, ਜੇ ਛੋਟੇ ਬੱਚਿਆਂ ਤੋਂ ਸਟੱਡੀ ਸ਼ੁਰੂ ਤੋਂ ਹੀ ਟਫ ਹੁੰਦੀ ਜਾ ਰਹੀ ਆ, ਉਸ ਨੂੰ ਕਿੱਦਾਂ?
नहीं, मुझे तो नहीं लगता पेरेंट्स पे बर्डन कम हुआ है, बल्कि हमारे यहाँ स्कूल में ही उनको ऑरल वर्क और रिटन वर्क सारा करवाया जाता है, राइटिंग पे ध्यान दिया जाता है, बच्चों पे पूरी अच्छी तरह से उनको पढ़ाया जाता है। होलिस्टिक नो, कोई बर्डन नहीं है मेरे हिसाब से।
Burden कोई नहीं है बच्चे पर स्टडी का, इसीलिए बच्चे आज सभी टॉप कर रहे हैं।
हाँ, आज सभी फर्स्ट पोजीशन में।
ਮੈਮ ਨੇ ਕਿਹਾ ਕਿ ਸਾਰੇ ਬੱਚੇ ਜਿਹੜੇ ਨੇ ਉਹ ਫਸਟ ਪੋਜੀਸ਼ਨ ਤੇ ਆਏ, ਕਿਉਂਕਿ ਅਸੀਂ ਦੇਖਿਆ ਕਿ ਉਹਨਾਂ ਨੇ ਉਹ ਜਿਹੜੇ ਟੈਗ ਦੇ ਸੀਗੇ ਉਹ ਬਹੁਤ ਜ਼ਿਆਦਾ ਰੱਖੇ ਹੋਏ ਸੀ ਕਿ ਬੱਚਾ ਜਿਹੜਾ ਹੈ, ਸਾਰੇ ਬੱਚੇ ਫਸਟ ਪੋਜੀਸ਼ਨ ਤੇ ਆਏ ਨੇ। ਤੁਸੀਂ ਦੇਖੋ ਕਿ ਸਕੂਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੌਣਕਾਂ ਲੱਗੀਆਂ ਹੋਈਆਂ, ਕਿਉਂਕਿ ਇਹ ਨਰਸਰੀ ਤੋਂ ਲੈ ਕੇ ਸੈਕੰਡ ਕਲਾਸ ਤੱਕ ਦਾ ਜਿਹੜਾ ਰਿਜ਼ਲਟ ਆਇਆ ਔਰ ਹਰ ਜਗ੍ਹਾ ਤੁਹਾਨੂੰ ਇਦਾਂ ਦੇ ਬੋਰਡ ਦੇਖਣ ਨੂੰ ਮਿਲਣਗੇ ਕਿ ਬੱਚੇ ਜਿਹੜੇ ਨੇ, ਕਿਹੜੇ ਬੱਚੇ ਫਸਟ, ਸੈਕੰਡ ਜਾਂ ਥਰਡ ਜਾਂ ਜਿਨ੍ਹਾਂ ਨੇ ਟੌਪ ਕੀਤਾ, ਉਹ ਬੱਚਿਆਂ ਦੇ ਤੁਹਾਨੂੰ ਬੋਰਡਾਂ ਦੇ ਉੱਤੇ ਜਿਹੜੀਆਂ ਫੋਟੋਆਂ ਉਹ ਲੱਗੀਆਂ ਹੋਈਆਂ ਮਿਲਣਗੀਆਂ। ਹਰ ਇੱਕ ਚੀਜ਼ ਤੁਹਾਨੂੰ ਸਕੂਲ ਦੇ ਵਿੱਚ ਔਰ ਰੌਣਕਾਂ ਦੇਖੋ ਤੁਸੀਂ ਸਕੂਲ 'ਚ ਕਿਸ ਤਰੀਕੇ ਦੇ ਨਾਲ ਲੱਗੀਆਂ ਹੋਈਆਂ। ਹੁਣ ਜਿਹੜੀ ਸਟੱਡੀ ਆ ਉਹ ਬਹੁਤ ਜ਼ਿਆਦਾ ਟਫ ਸਟੱਡੀ ਆ, ਪਰ ਫਿਰ ਵੀ ਬੱਚਿਆਂ ਦੇ ਜਿਹੜੇ ਰਿਜ਼ਲਟ ਨੇ ਉਹ 100% ਰਿਜ਼ਲਟ ਆਏ ਨੇ ਔਰ ਬੱਚੇ ਸਾਰੇ ਜਿੰਨੇ ਵੀ ਆ ਉਹ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਮਾਪੇ ਜਿਹੜੇ ਨੇ ਉਹ ਖੁਸ਼ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਡੇ ਨਾਲ ਅਗਲੀ ਕਲਾਸ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਟੀਚਰਸ ਨੇ ਇੱਥੇ ਬੈਚਸ ਪਏ ਨੇ ਜਿਹੜੇ ਬੱਚਿਆਂ ਨੂੰ ਲਗਾਏ ਜਾਣਗੇ, ਫਸਟ, ਸੈਕੰਡ ਔਰ ਥਰਡ ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਬੱਚੇ ਪੋਜੀਸ਼ਨ ਦੇ ਵਿੱਚ ਆਏ ਆ ਉਹਨਾਂ ਨੂੰ ਗਿਫਟ ਵੀ ਦਿੱਤਾ ਜਾਏਗਾ। ਔਰ ਬੱਚੀ ਥਰਡ ਪੋਜੀਸ਼ਨ ਤੇ ਆਈ ਆ ਔਰ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੇ ਮਾਪਿਆਂ ਦੇ ਨਾਲ ਕਿ ਕਿੱਦਾਂ ਦਾ ਤੁਹਾਨੂੰ ਮੈਮ ਲੱਗ ਰਿਹਾ ਵੀ ਤੁਹਾਡੇ ਬੱਚੇ ਦੀ ਸਟੱਡੀ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਬਹੁਤ ਵਧੀਆ ਮਹਿਸੂਸ ਹੁੰਦਾ। ਮੈਂ ਇਹਨਾਂ ਦੀ ਮਾਸੀ ਹਾਂ, ਇਹਨਾਂ ਦੀ ਮੰਮਾ ਤੇ ਘਰੇ ਆ, ਮੈਂ ਹੀ ਇਹਨੂੰ ਲੈ ਕੇ ਆਈ ਸੀ ਫਸਟ ਵਾਰੀ ਜਦੋਂ ਮੈਨੂੰ ਸਕੂਲ ਬਹੁਤ ਵਧੀਆ ਲੱਗਿਆ ਇਹਦਾ।
ਸਕੂਲ ਬਹੁਤ ਵਧੀਆ ਲੱਗਿਆ।
ਹਾਂਜੀ, ਬਸ ਜਾਣਕਾਰੀ ਮਿਲੀ ਵੀ ਬਹੁਤ ਵਧੀਆ ਸਕੂਲ ਬੱਚੇ ਨੂੰ ਇੱਥੇ ਲਾਇਆ। ਅਸੀਂ ਪਹਿਲੀ ਵਾਰੀ ਇੱਥੇ ਲਾਇਆ, ਸਾਨੂੰ ਬਹੁਤ ਵਧੀਆ ਮਹਿਸੂਸ ਹੋਇਆ। ਬੱਚਾ ਸਾਡਾ ਬਹੁਤ ਜਲਦ ਚੱਲ ਪਿਆ ਇੱਥੇ, ਪੜ੍ਹਾਈ ਬਹੁਤ ਵਧੀਆ।
ਕਿਹੜੀ ਕਲਾਸ 'ਚ?
ਕਿਹੜੀ ਕਲਾਸ 'ਚ?
ਇਹ ਨਰਸਰੀ ਦੇ ਵਿੱਚ।
ਇਹ ਨਰਸਰੀ ਦੇ ਵਿੱਚ
ਹਾਂਜੀ, ਹੁਣ ਵਧੀਆ ਪੋਜੀਸ਼ਨ ਲਈ ਹੈ, ਥਰਡ ਪੋਜੀਸ਼ਨ
ਕਿਹੜੀ ਪੋਜੀਸ਼ਨ?
ਥਰਡ ਪੋਜੀਸ਼ਨ ਤੇ ਹੈ।
ਤੇ ਆਇਆ। ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ।
ਬਹੁਤ ਅੱਛਾ ਮਹਿਸੂਸ ਹੋ ਰਿਹਾ ਵੀ ਬੱਚੇ ਦੇ 100% ਮਾਰਕਸ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ, ਇਹਨਾਂ ਦੇ ਮਮ ਡੈਡ ਨੇ ਸਾਡੇ ਤੇ ਟਰਸਟ ਕੀਤਾ, ਸਾਡੇ ਦੋਵਾਂ ਤੇ। ਅਸੀਂ ਇੱਥੇ ਬੱਚੇ ਨੂੰ ਲੈ ਕੇ ਆਏ, ਸਾਨੂੰ ਬਹੁਤ ਮਹਿਸੂਸ ਹੁੰਦਾ ਵੀ ਹੁਣ ਇਹਨਾਂ ਦੇ ਮਾਪਿਆਂ ਨੂੰ ਬਹੁਤ ਵਧੀਆ ਲੱਗੂਗਾ ਵੀ ਇੱਥੇ ਸਾਡੇ।
ਵੀ ਬੱਚੇ ਦਾ ਜਿਹੜਾ ਭਵਿੱਖ ਹੈ। ਤੁਹਾਨੂੰ KPS school ਦਾ ਅਸੀਂ ਰਿਜ਼ਲਟ ਦਿਖਾਇਆ ਕਿ ਸਟੱਡੀ ਟਫ ਹੋਣ ਤੋਂ ਬਾਅਦ ਵੀ ਆਨਲਾਈਨ ਸਟੱਡੀ ਹੁੰਦੀ ਹੈ ਅੱਜਕੱਲ ਬੱਚਿਆਂ ਦੀ। ਸਟੱਡੀ ਟਫ ਹੋਣ ਤੋਂ ਬਾਅਦ ਵੀ KPS school ਦੇ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਹੀ ਵਧੀਆ ਰਿਜ਼ਲਟ ਆਇਆ ਔਰ ਮਾਪੇ ਜਿਹੜੇ ਨੇ ਉਹ ਸਾਰੇ ਖੁਸ਼ ਨੇ। ਔਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭੀੜ ਜਿਹੜੀ ਆ ਉਹ ਲੱਗੀ ਹੋਈ ਹੈ, ਕਿਉਂਕਿ ਜਿਹੜੇ ਬੱਚੇ ਟੌਪ ਤੇ ਆਏ ਆ ਜਾਂ ਜਿਹੜੇ ਫਸਟ ਤੇ ਆਏ ਆ, ਉਹਨਾਂ ਨੂੰ ਬੱਚਿਆਂ ਨੂੰ ਉੱਥੇ ਸਟੇਜ ਤੇ ਬੁਲਾ ਕੇ ਬਕਾਇਦਾ ਹਰ ਇੱਕ ਟਰੋਫੀ ਜਿਹੜੀ ਆ ਉਹ ਦਿੱਤੀ ਜਾਏਗੀ। ਔਰ ਸਟਾਰਟਿੰਗ ਜਿਹੜੀ ਆ ਉਹ ਹੋਈ ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹਰ ਇੱਕ ਚੀਜ਼ ਅਸੀਂ ਦਿਖਾਈ ਹੈ, ਬੱਚਿਆਂ ਦੇ ਮਾਪਿਆਂ ਨਾਲ ਵੀ ਗੱਲ ਕੀਤੀ ਹੈ, ਅਸੀਂ ਟੀਚਰ ਨਾਲ ਵੀ ਗੱਲ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਸਕੂਲ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਇਆ, ਗੁੱਡ ਰਿਜ਼ਲਟ ਆਇਆ। ਤੁਹਾਨੂੰ ਅਸੀਂ ਹਰ ਇੱਕ ਚੀਜ਼ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਕਿ ਇੱਥੇ ਜਿਹੜੇ ਟੌਪ ਕੀਤਾ ਬੱਚਿਆਂ ਨੇ ਜਾਂ ਫਸਟ ਜਿਹੜੇ ਜਾਂ ਸੈਕੰਡ ਬੱਚੇ ਆਏ, ਉਹਨਾਂ ਨੂੰ ਟਰੋਫੀ ਦਿੱਤੀ ਜਾਊਗੀ। ਲੇਕਿਨ ਟਰੋਫੀ ਦੇਣ ਤੋਂ ਪਹਿਲਾਂ, ਉਸਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਕਿ ਗੁਰੂ ਦਾ ਜਿਹੜਾ ਨਾਮ ਹੈ ਉਹ ਲਿੱਤਾ ਜਾ ਰਿਹਾ ਹੈ। ਸਟੇਜ ਤੋਂ ਤੁਹਾਨੂੰ ਸਿੱਧਾ ਅਸੀਂ ਦਿਖਾ ਰਹੇ ਹਾਂ ਕਿ ਮਾਪੇ ਜਿਹੜੇ ਨੇ ਉਹ ਬੈਠੇ ਹੋਏ ਨੇ ਔਰ ਟੀਚਰਸ ਨੇ ਉਹ ਸਾਰੇ ਨੇ ਔਰ ਬੱਚੇ ਜਿਹੜੇ ਨੇ ਉਹ ਵੀ ਸਾਰੇ ਮੌਕੇ ਤੇ ਮੌਜੂਦ ਨੇ ਔਰ ਗੁਰੂ ਦਾ ਜਿਹੜਾ ਪਾਠ ਹੈ ਉਹ ਚੱਲ ਰਿਹਾ, ਕਿਉਂਕਿ ਉਸਦੀ ਸ਼ੁਰੂਆਤ ਇਹਨਾਂ ਨੇ ਪਾਠ ਤੋਂ ਸ਼ੁਰੂਆਤ ਹੋਏਗੀ। ਉਸ ਤੋਂ ਬਾਅਦ ਹੈ ਕਿ ਜਿਹੜੇ ਬੱਚੇ ਫਸਟ, ਸੈਕੰਡ ਜਾਂ ਥਰਡ ਜਾਂ ਟੌਪ ਕੀਤਾ, ਉਹ ਬੱਚਿਆਂ ਨੂੰ ਟਰੋਫੀ ਦੇ ਕੇ ਸਨਮਾਨਿਤ ਕੀਤਾ ਜਾਵੇ, ਤਾਂ ਕਿ ਅੱਗੇ ਬੱਚੇ ਜਿਹੜੇ ਨੇ ਉਹਨਾਂ ਨੂੰ 'ਚ ਹੋਰ ਵੀ ਉਤਸ਼ਾਹ ਜਿਹੜਾ ਉਹ ਬਣਿਆ ਰਵੇ ਔਰ ਅਗਲੀ ਜਿਹੜੀ ਕਲਾਸ ਹੈ ਉਸ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਆਪਣੀ ਮਿਹਨਤ ਹੈ ਜਿਹੜੀ ਉਹ ਬਰਕਰਾਰ ਰੱਖਣ। ਇਸੇ ਦੇ ਨਾਲ ਹੀ ਤੁਹਾਨੂੰ ਅੱਗੇ ਵੀ ਜੇਕਰ ਬੱਚਿਆਂ ਦੇ ਹੋਰ ਬੱਚਿਆਂ ਦੇ ਰਿਜ਼ਲਟ ਆਣਗੇ, ਤੁਹਾਨੂੰ ਉਹ ਵੀ ਅਸੀਂ ਸਮੇਂ-ਸਮੇਂ ਸਿਰ ਦੱਸਦੇ ਰਵਾਂਗੇ, ਦਿਖਾਉਂਦੇ ਰਵਾਂਗੇ ਕਿ KPS school ਦਾ ਜਿਹੜਾ ਰਿਜ਼ਲਟ ਆ ਉਹ 100% ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਬੱਚਿਆਂ ਦਾ ਆਇਆ ਔਰ ਮਾਪੇ ਜਿਹੜੇ ਨੇ ਉਹ ਸਾਰੇ ਖੁਸ਼ ਨੇ। ਸਾਡੇ ਨਾਲ ਤੁਸੀਂ ਜੁੜੇ ਰਹੋ The Beats news channel ਔਰ ਮੈਂ ਹਾਂ ਜਸਮੀਤ।